ਇਹ ਹੈ ਜੀ ਅਠਾਰ੍ਹਵੀਂ ਪੌੜੀ ਦੀ ਨੌਵੀਂ ਪੰਕਤੀ। ਗੁਰੂ ਮਹਾਰਾਜ ਕਹਿੰਦੇ ਨੇ, ਨਾਨਕ ਨੀਚ ਕਹੇ ਵਿਚਾਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਨਾਨਕ ਨੀਚ ਕਹੇ ਵਿਚਾਰ। ਇੱਥੇ ਦੋ ਗੱਲਾਂ ਨੋਟਿਸ ਕੀਤੀਆਂ ਹੋਣੀਆਂ ਜੀ। ਪਹਿਲਾਂ ਤਾਂ ਇਹ ਜਿਹੜੀਆਂ ਅਠਾਰ੍ਹਵੀਂ ਪੌੜੀ ਦੀਆਂ ਇਹ ਆਖਰਲੀਆਂ ਚਾਰ ਤੁਕਾਂ ਜੋ ਰਿਪੀਟ ਹੋ ਰਹੀਆਂ, ਇਹ ਉਸ ਵਿੱਚੋਂ ਹੈ ਜੀ। ਇਹ ਪਹਿਲੀ ਤੁਕ ਆ ਉਹਨਾਂ ਚਾਰਾਂ ਵਿੱਚੋਂ। ਤੇ ਪਿਛਲੀ ਪੌੜੀ ਵਿੱਚ ਆਇਆ ਸੀ ਜੀ ਕੁਦਰਤ ਕਵਣ ਕਹਾਂ ਵਿਚਾਰ। ਠੀਕ ਹੈ ਜੀ, ਕੁਦਰਤ ਕਵਣ ਕਹਾਂ ਵਿਚਾਰ। ਇੱਥੇ ਆਇਆ ਜੀ ਨਾਨਕ ਨੀਚ ਕਹੇ ਵਿਚਾਰ। ਪਹਿਲਾਂ ਸੀ ਪ੍ਰਭੂ ਪਰਮਾਤਮਾ ਜੀ ਮੈਂ ਤੇਰੇ ਤੇਰੀ ਕੋਈ ਵਿਚਾਰ ਕਰ ਨਹੀਂ ਸਕਦਾ। ਠੀਕ ਹੈ ਜੀ, ਤੇਰੀ ਕੁਦਰਤ ਦੀ ਕੋਈ ਵਿਚਾਰ ਨਹੀਂ ਕਰ ਸਕਦਾ। ਠੀਕ, ਇੱਥੇ ਗੁਰੂ ਨਾਨਕ ਦੇਵ ਜੀ ਆਪਣੇ ਆਪ ਨੂੰ ਨੀਚ ਕਹਿੰਦੇ ਨੇ ਜੀ, ਭਾਵ ਨਿਮਾਣਾ ਕਹਿੰਦੇ ਨੇ। ਤੇ ਇੱਥੇ ਨਾਨਕ ਦੇ ਕੱਕੜੇ ਨੂੰ ਔਂਕੜ ਹੈ ਜੀ, ਜਿਹਦੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ Gurbani 'ਚ ਨਾਨਕ ਦੋ ਤਰ੍ਹਾਂ ਆਇਆ ਜੀ। ਖਾਸ ਤੌਰ ਬਾਕੀ ਸਾਰੀਆਂ ਪੌੜੀਆਂ 'ਚ ਨਾਨਕ ਕੱਕਾ ਮੁਕਤਾ ਆਇਆ ਜੀ, ਭਾਵ ਕੱਕੇ ਨੂੰ ਕੁਛ ਨਹੀਂ ਹੈ ਨਾਨਕ। ਇਹ ਪਹਿਲੀ ਪੌੜੀ ਹੈ ਜੀ, ਜਾਂ ਸੌਰੀ ਪਹਿਲੀ ਵਾਰ ਆਇਆ ਅਠਾਰ੍ਹਵੀਂ ਪੌੜੀ ਵਿੱਚ। ਦੂਸਰੀ ਹੈ ਸਤਾਈਵੀਂ ਪੌੜੀ ਵਿੱਚ, ਜਿੱਥੇ ਨਾਨਕ ਦੇ ਕੱਕੇ ਨੂੰ ਔਂਕੜ ਹੈ ਜੀ। ਇੱਥੇ ਨਾਨਕ ਤੋਂ ਬਾਅਦ ਨਹੀਂ ਰੁਕਣਾ, ਨਾਨਕ ਨੀਚ ਇਕੱਠਾ ਪੜ੍ਹਨਾ ਜੀ, ਭਾਵ ਨਾਨਕ ਨਿਮਾਣਾ ਹੈ। ਨੀਚ ਦਾ ਮਤਲਬ ਹੈ ਨੀਵਾਂ ਹੋ ਕੇ, ਗਰੀਬ ਹੋ ਕੇ, ਵਿਚਾਰਾ ਹੋ ਕੇ, ਦਾਸ ਬਣ ਕੇ ਕਹੇ ਵਿਚਾਰ ਕਰਦਾ ਹੈ, ਪ੍ਰਭੂ ਪਰਮਾਤਮਾ ਦੀ ਵਿਚਾਰ ਕਰਦਾ ਹੈ ਜੀ। ਫਿਰ ਉਹੀ ਗੱਲ, ਇੱਥੇ ਨਾਨਕ ਦੇ ਕੱਕੇ ਨੂੰ ਔਂਕੜ ਹੈ ਜੀ, ਜਿਸ ਦੇ ਨਾਲ ਨਾਨਕ ਨੀਚ ਹੈ ਜਿਹੜਾ ਉਹ ਇਕੱਠਾ ਪੜ੍ਹਨਾ ਹੈ ਜੀ, ਇਸ ਵਿੱਚ ਕੋਈ ਵਿਸ਼ਰਾਮ ਨਹੀਂ ਹੈ। ਸ਼ਬਦ ਦੇ ਅਰਥ ਬੜੇ ਸਿੰਪਲ ਨੇ। ਨਾਨਕ ਨੀਚ, ਇੱਥੇ ਨਾਨਕ ਨੀਵਾਂ ਹੋ ਕੇ ਕਹਿ ਰਿਹਾ ਪ੍ਰਭੂ ਪਰਮਾ। ਇੱਥੇ ਇੱਥੋਂ ਪਤਾ ਲੱਗਦਾ ਜੀ ਕਿ ਗੁਰੂ ਨਾਨਕ ਦੇਵ ਜੀ ਪ੍ਰਭੂ ਪਰਮਾਤਮਾ ਦੇ ਨਾਲ ਗੱਲ ਕਰ ਰਹੇ ਨੇ ਜੀ। ਇਹਨਾਂ ਤੋਂ ਪਹਿਲੀਆਂ ਪੰਕਤੀਆਂ ਵਿੱਚ ਇਹ ਲੱਗਦਾ ਸੀ ਗੁਰੂ ਨਾਨਕ ਦੇਵ ਜੀ ਆਪਣੇ ਮਨ ਨਾਲ ਗੱਲ ਕਰ ਰਹੇ ਨੇ। ਨਾਨਕ ਪਹਿਲਾਂ ਹੁੰਦਾ ਸੀ ਨਾਨਕ, ਹੁਣ ਹੈ ਜੀ ਨਾਨਕ ਨੀਚ। ਠੀਕ ਹੈ ਜੀ, ਫਰਕ ਪੜ ਗਿਆ। ਪਹਿਲਾਂ ਜਦੋਂ ਨਾਨਕ ਕਹਿੰਦੇ ਸੀਗੇ ਉਦੋਂ ਆਪਣੇ ਮਨ ਨੂੰ ਗੱਲ ਕੀਤੀ, ਹੁਣ ਨਾਨਕ ਨੀਚ ਤੋਂ ਇਹ ਲੱਗਦਾ ਵੀ ਪ੍ਰਭੂ ਪਰਮਾਤਮਾ ਨੂੰ ਕਹਿ ਰਹੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਕਿ ਹੇ ਮੇਰੇ ਪ੍ਰਭੂ ਪਰਮਾਤਮਾ ਜੀਓ, ਨਾਨਕ ਤਾਂ ਤੁਹਾਡਾ ਦਾਸ ਹੈ, ਨਾਨਕ ਤਾਂ ਗਰੀਬ ਹੈ, ਨਾਨਕ ਤਾਂ ਨਿਮਾਣਾ ਹੈ। ਨਾਨਕ ਨਿਮਾਣਾ ਇਹ ਵਿਚਾਰ ਪੇਸ਼ ਕਰਦਾ ਹੈ। ਉਹ ਕਿਹੜੀ ਵਿਚਾਰ ਹੈ ਜੀ? ਕੀ ਕਹਿੰਦਾ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਆਪ ਨੂੰ ਨੀਵਾਂ ਦੱਸ ਕੇ, ਆਪਣੇ ਆਪ ਨੂੰ ਨਿਮਾਣਾ ਦੱਸ ਕੇ, ਉਸ ਪ੍ਰਭੂ ਪਰਮਾਤਮਾ ਦਾ ਦਾਸ ਦੱਸ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕੀ ਵਿਚਾਰ ਕਰਦੇ ਨੇ? ਆਓ ਅਗਲੀਆਂ ਤਿੰਨ ਪੰਕਤੀਆਂ ਵਿੱਚ ਦੇਖੀਏ ਜੀ।